ਅੰਮ੍ਰਿਤਸਰ ਦੇ ਜੰਡਿਆਲਾਗੁਰੂ ਵਿੱਚ ਸਰਲੀ ਕਰਿਆਨਾ ਸਟੋਰ ਵਿੱਚ ਸ਼ਰੇਆਮ ਮੂੰਹ ਢੱਕ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਡਿਲੀਵਰੀ ਕਰਨ ਆਏ ਨੌਜਵਾਨ ਦੇ ਪੱਟ ਤੇ ਗੋਲੀ ਵੱਜ ਗਈ। ਹਮਲੇ ਦੇ ਤੁਰੰਤ ਬਾਅਦ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ। ਦੱਸ ਦੇਈਏ ਕਿ 15 ਤੋਂ 20 ਦਿਨ ਪਹਿਲਾਂ ਹੀ ਇਹਨਾਂ ਨੂੰ ਥ੍ਰੈਟ ਕਾਲ ਆਈ ਸੀ। ਜ਼ਖਮੀ ਨੂੰ ਹਸਪਤਾਲ ਵਿੱਚ ਉੱਥੇ ਦਾਖਲ ਕਰਵਾਇਆ ਗਿਆ। ਪੁਲਿਸ ਹਮਲਾਵਰਾਂ ਦੀ ਜਾਂਚ ਵਿੱਚ ਜੁਟ ਗਈ ਹੈ। ਉੱਥੇ ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਲਜੀਤ ਸਿੰਘ ਖਾਲਸਾ ਪਹੁੰਚੇ, ਜਿਨ੍ਹਾਂ ਨੇ ਸਰਕਾਰ ਤੇ ਕਈ ਸਵਾਲ ਖੜ੍ਹੇ ਕੀਤੇ ਅਤੇ ਆਮ ਨਾਗਰਿਕ ਨੂੰ ਆਪਣੀ ਰੱਖਿਆ ਕਰਨ ਲਈ ਹਥਿਆਰ ਮੁਹੱਈਆ ਕਰਵਾਉਣ ਦੀ ਮੰਗ ਵੀ ਕੀਤੀ।
ਕਿ ਕਿਸ ਗਲੀ ਦੇ ਵਿੱਚ, ਕਿਸ ਮੁਹੱਲੇ ਦੇ ਵਿੱਚ ਨਸ਼ਾ ਵਿਕਦਾ ਹੈ, ਪਰ ਇਹ ਨਸ਼ਾ ਬੰਦ ਹੀ ਨਹੀਂ ਹੋਣਾ। ਲੋੜ ਹੈ ਇਸ ਵੇਲੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਨੂੰ ਨੌਕਰੀਆਂ ਦੇਣ ਦੀ। ਉਹਨਾਂ ਦੇ ਜਿਹੜੇ ਲੈਟਰ ਸਾਈਨ ਕੀਤੇ ਨੇ, ਜੁਆਇਨਿੰਗ ਲੈਟਰ, ਉਹ ਪਾੜ ਕੇ ਸੁੱਟ ਦਿੱਤੇ ਗਏ ਆ। ਸੋ ਜੇ ਅੱਜ ਦਾ ਨੌਜਵਾਨ ਸਵੇਰੇ 9 ਵਜੇ ਆਪਣੀ ਡਿਊਟੀ ਤੇ ਜਾਵੇ ਤੇ ਸ਼ਾਮ ਨੂੰ 5 ਵਜੇ ਡਿਊਟੀ ਸਮਾਪਤ ਕਰਕੇ ਘਰ ਆਵੇ, ਤੇ ਸ਼ਾਇਦ ਨਸ਼ਾ ਬੰਦ ਤਾਂ ਨਹੀਂ, ਕਿਸੇ ਹੱਦ ਤੱਕ ਘੱਟ ਹੋ ਜਾਊਗਾ। ਪਰ ਸਭ ਤੋਂ ਵੱਡੀ ਮਾਰ ਇਸ ਵੇਲੇ ਬੇਰੁਜ਼ਗਾਰੀ ਦੀ ਜਿਹੜੀ ਆ ਪੰਜਾਬ ਦੇ ਵਿੱਚ ਆ। ਸਾਡੇ ਨੌਜਵਾਨ ਇਹ ਨਹੀਂ ਹੈ ਕਿ ਬਿਲਕੁਲ ਅਨਪੜ੍ਹ ਨੇ, ਪੜ੍ਹੇ ਲਿਖੇ, ਐਜੂਕੇਟਡ, ਤਰ੍ਹਾਂ ਤਰ੍ਹਾਂ ਦੀਆਂ ਮਾਪਿਆਂ ਨੇ ਉਹਨਾਂ ਨੂੰ ਡਿਗਰੀਆਂ ਕਰਾਈਆਂ ਆ, ਪਰ ਇਸ ਵੇਲੇ ਪੰਜਾਬ ਦੇ ਵਿੱਚ ਟੋਟਲ ਭਈਆਵਾਦ ਯੂਪੀ ਬਿਹਾਰ ਤੋਂ ਜਿਹੜਾ ਉਹ ਲਿਆਣ ਕੇ ਬਿਠਾ ਦਿੱਤਾ ਗਿਆ। ਕੋਈ ਟੋਲ ਪਲਾਜ਼ਾ ਵੇਖ ਲਓ, ਕੋਈ ਪੈਟਰੋਲ ਪੰਪ ਵੇਖ ਲਓ, ਕੋਈ ਪਾਸਪੋਰਟ ਅਦਾਰਾ ਵੇਖ ਲਓ, ਤੁਹਾਨੂੰ ਹਰਿਆਣਾ, ਯੂਪੀ, ਬਿਹਾਰ ਦੇ ਕਰਮਚਾਰੀ ਜਿਹੜੇ ਆ ਉਹ ਅੰਦਰ ਨਜ਼ਰ ਆਉਣਗੇ ਤੇ ਸਾਡੇ ਪੰਜਾਬ ਦੇ ਨੌਜਵਾਨ ਤੇ ਬਜ਼ੁਰਗ ਉਹਨਾਂ ਦੇ ਅੱਗੇ ਹੱਥ ਜੋੜੀ ਸਿਰ ਝੁਕਾਈ ਖੜ੍ਹੇ ਨਜ਼ਰ ਆਉਣਗੇ। ਆਹ ਪੰਜਾਬ ਆ ਸਾਡਾ। ਮੈਂ ਬੇਨਤੀ ਕਰਦਾ ਕਿ ਪਿਛਲੇ ਦਿਨੀਂ ਭਗਵੰਤ ਮਾਨ ਜੀ ਨੇ ਇੱਕ ਵੱਡਾ ਬਿਆਨ ਦਿੱਤਾ ਸੀ ਕਿ ਕਿਸਾਨ ਜਥੇਬੰਦੀਆਂ ਨੇ ਦੁਕਾਨਾਂ ਬਣਾਈਆਂ ਨੇ। ਅਸੀਂ ਚੈਲੰਜ ਕੀਤਾ ਸਰਵਣ ਸਿੰਘ ਪੰਧੇਰ, ਸਤਨਾਮ ਸਿੰਘ ਪੰਨੂ ਤੇ ਜਗਜੀਤ ਸਿੰਘ ਡੱਲੇਵਾਲ ਜੀ ਨੇ ਤੇ ਬਾਕੀ ਜਥੇਬੰਦੀਆਂ ਨੇ ਕਿ ਅਸੀਂ ਖੁੱਲ੍ਹੀ ਡਿਬੇਟ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਆ। ਜਗ੍ਹਾ ਤੇ ਟਾਈਮ ਤੁਸੀਂ ਤੈਅ ਕਰੋ, ਅਸੀਂ ਆਪਣਾ ਸਾਰਾ ਹਿਸਾਬ ਕਿਤਾਬ ਜਿਹੜਾ ਉਹ ਲੈ ਕੇ ਆਵਾਂਗੇ। ਔਰ ਨਿਕੰਮੀ ਜਿਹੜੀ ਬਿਆਨਬਾਜ਼ੀ ਭਗਵੰਤ ਮਾਨ ਦੀ ਕਿ ਮੈਂ ਇਸ ਵੇਲੇ ਝੋਨਾ ਲਾਉਣ ਦੇ ਵਿੱਚ ਬਿਜੀ ਆ। ਭਗਵੰਤ ਮਾਨ ਜੀ, ਅਸੀਂ ਤੁਹਾਨੂੰ ਕਦੇ ਪਹੁੰਚੇ ਚੁੱਕ ਕੇ ਤੇ ਇਹਨਾਂ ਖੇਤਾਂ ਦੇ ਵਿੱਚ ਝੋਨੇ ਲਾਉਂਦਿਆਂ ਨਹੀਂ ਵੇਖਿਆ। ਤੁਸੀਂ ਭੱਜ ਰਹੇ ਹੋ ਚੱਡਿਆਂ 'ਚ ਪੂਛ ਲੈ ਕੇ ਇਸ ਵੇਲੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ। ਤੁਸੀਂ ਭੱਜ ਰਹੇ ਹੋ ਮੀਡੀਆ ਕਰਮੀਆਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਵੀ। ਪਿਛਲੇ ਦਿਨੀਂ ਤੁਸੀਂ ਸਾਰੇ ਮੀਡੀਆ ਵਾਲੇ ਕਵਰ ਕਰ ਰਹੇ ਹੋ, ਇੱਕ ਮੀਡੀਆ ਕਰਮੀ ਨੂੰ ਉੱਡ ਕੇ ਪਏ ਸੀ ਇਹੋ ਹੀ ਭਗਵੰਤ ਮਾਨ ਜੀ ਕਿ ਤੂੰ ਠੇਕਾ ਲਿਆ ਮੈਨੂੰ ਸਵਾਲ ਕਰਨ ਦਾ, ਤੇ ਉਹਦੇ ਵਿੱਚ ਹੀ ਜਿਹੜੇ ਆ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਇਹ ਉੱਠ ਕੇ ਚਲ ਗਏ ਸੀ। ਨਾ ਇਹਨਾਂ ਨੂੰ ਕਿਸਾਨਾਂ ਦੇ ਸਵਾਲ ਜਿਹੜੇ ਆ ਉਹ ਸਹੀ ਲੱਗਦੇ, ਉਹ ਵੀ ਜ਼ਹਿਰ ਲੱਗਦੇ ਆ, ਨਾ ਇਹਨਾਂ ਨੂੰ ਮੀਡੀਆ ਕਰਮੀਆਂ ਦੇ ਸਵਾਲ ਜਿਹੜੇ ਆ ਉਹ ਸਹੀ ਲੱਗਦੇ ਆ, ਤੇ ਨਾ ਆ ਜਿਹੜੀ ਪਬਲਿਕ ਇਸ ਵੇਲੇ ਆਪਣੀ ਜ਼ਿੰਦਗੀ ਗਵਾ ਰਹੀ ਆ, ਇਹ ਮਾਵਾਂ ਦੇ ਪੁੱਤ, ਇਹ ਬੱਚਿਆਂ ਦੇ ਪਿਓਆਂ ਦੇ ਜਿਹੜੇ ਆ ਉਹ ਸਿਰਾਂ ਦੇ ਤੋਂ ਸਾਏ ਚੁੱਕੇ ਜਾ ਰਹੇ ਆ। ਅਜੇ ਤੇ 10 ਦਿਨ ਵੀ ਨਹੀਂ ਗੁਜ਼ਰੇ, ਵੱਡੀ ਜਿਹੜੀ ਆ ਘਟਨਾ ਵਾਪਰੀ ਸੀ ਇੱਕ ਕੌਂਸਲਰ, ਨਗਰ ਕੌਂਸਲਰ ਦੇ ਸੋ ਅਜੇ 10 ਦਿਨ ਵੀ ਨਹੀਂ ਗੁਜ਼ਰੇ ਤੇ ਦੁਬਾਰਾ ਆਹ ਘਟਨਾ ਵਾਪਰ ਗਈ ਹੈ। ਇਸ ਵੀਰ ਵੱਲੋਂ ਥ੍ਰੈਡ ਦੀਆਂ ਜਿਹੜੀਆਂ ਦਰਖਾਸਤਾਂ ਵੀ ਦਿੱਤੀਆਂ ਗਈਆਂ, ਮੰਗ ਕੀਤੀ ਗਈ ਪ੍ਰਸ਼ਾਸਨ ਵੱਲੋਂ ਕਿ ਮੈਨੂੰ ਥ੍ਰੈਡ ਆ ਰਹੇ ਨੇ, ਮੇਰੇ ਕੋਲ ਫਿਰੌਤੀ ਮੰਗੀ ਜਾ ਰਹੀ ਆ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੇ ਪੰਜਾਬ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਦਾ ਅੱਜ ਇਹ ਨਤੀਜਾ ਵਾ ਕਿ ਦੁਕਾਨ ਲਹੂ ਲੁਹਾਨ ਹੋਈ ਪਈ ਆ ਤੇ ਨਲਾਂ ਦੇ ਵਿੱਚ ਫਾਇਰ ਮਾਰ ਕੇ ਤੇ ਉਹ ਜਿਹੜੇ ਗੈਂਗਸਟਰ ਨੇ, ਉਹ ਜਿਹੜੇ ਮੁਜਰਮ ਨੇ, ਉਹ ਚਲੇ ਗਏ ਆਰਾਮ ਦੇ ਨਾਲ।
ਇਹ ਗੋਲੀ ਲੱਗੀ ਕਿਹਦੇ ਉੱਥੇ ਆ? ਕਿਹਦੇ ਲੱਗੀ ਸੀ, ਤੁਹਾਨੂੰ ਪਤਾ ਜੀ?
ਇਹ ਇਹਨਾਂ ਦਾ ਕੀ ਲੱਗਦਾ ਤੁਹਾਡੇ ਜੀ?
ਗੋਲੀ ਉਹ ਉੱਥੇ ਸਾਬਣ ਲਾਉਣ ਆਏ ਹੋਏ ਤੇ ਸਾਨੂੰ ਆਪ ਨਹੀਂ ਪਤਾ ਉਹਨਾਂ ਕੌਣ ਹੈ ਨਾ।
ਅੱਛਾ, ਕੋਈ ਕਰਿੰਦਾ ਆਇਆ ਸੀ ਸਮਾਨ ਲਾਉਣ ਵਾਸਤੇ, ਉਹਦੇ ਲੱਗੀ ਗੋਲੀ।
ਵੇਖੋ, ਜਿਸ ਤਰ੍ਹਾਂ ਪਿਛਲੇ ਦਿਨੀ ਸਤਿਗੁਰ ਕਲੈਕਸ਼ਨ ਦੇ ਵਿੱਚ ਜਿਹੜੀ ਅੰਦਰ ਇੱਕ ਬੱਚੀ ਕੰਮ ਕਰਦੀ ਸੀ, ਉਸ ਬੱਚੀ ਦੀ ਲੱਤ ਦੇ ਵਿੱਚ ਵੀ ਗੋਲੀ ਵੱਜੀ ਸੀ।
ਪਰ।
ਉਸ ਬੱਚੀ ਦਾ ਕੀ ਕਸੂਰ ਆ? ਜਦੋਂ ਇਹੋ ਜਿਹੇ ਲੋਕ ਵਾਰਦਾਤ ਕਰਕੇ ਕਰਨ ਆਉਂਦੇ ਆ, ਇਹਨਾਂ ਦਾ ਕੋਈ ਪੱਕਾ ਟਾਰਗੇਟ ਨਹੀਂ ਹੁੰਦਾ। ਫਾਇਰਿੰਗ ਕਰਕੇ ਇਹਨਾਂ ਨੇ ਭੱਜਣ ਦੀ ਕਰਨੀ ਹੁੰਦੀ ਆ ਔਰ ਉਹਦੇ ਵਿੱਚ ਕੋਈ ਵੀ ਸ਼ਹਿਰੀ, ਕੋਈ ਵੀ ਬੱਚਾ ਆ, ਪਿਛਲੇ ਦਿਨੀ ਛੇਹਰਟੇ ਇੱਕ ਛੋਟੀ ਬੱਚੀ 6 ਸਾਲ ਦੀ ਜਿਹੜੀ ਆ, ਉਹ ਵੀ ਗੋਲੀ ਦਾ ਸ਼ਿਕਾਰ ਹੋਈ ਆ। ਸੋ ਇਹਦੇ ਵਿੱਚ ਕੋਈ ਬਜ਼ੁਰਗ, ਕੋਈ ਬੱਚਾ ਜਿਹੜਾ ਵਾ, ਉਹ ਵੀ ਆਪਣੀ ਜ਼ਿੰਦਗੀ ਗਵਾ ਸਕਦਾ। ਸੋ ਭਗਵੰਤ ਮਾਨ ਜੀ, ਇਹ ਦਿੱਲੀ ਦੇ 125 ਪ੍ਰਾਹੁਣਿਆਂ ਦੀ ਪ੍ਰਾਹੁਣਚਾਰੀ ਛੱਡੋ, ਇਸ ਪੰਜਾਬ ਦੇ ਵੱਲ ਧਿਆਨ ਦਿਓ, ਇਸ ਪੰਜਾਬ ਦੇ ਲੋਕਾਂ ਦੇ ਵੱਲ ਧਿਆਨ ਦਿਓ, ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ 92 94 ਜਿਹੜੇ ਆ, ਮੈਂ ਐਮਐਲਏ ਜਾਂ ਮੰਤਰੀ ਨਹੀਂ ਕਹੂੰਗਾ, ਮੈਂ ਬੁੱਤ ਕਹਿ ਕੇ ਉਹਨਾਂ ਨੂੰ ਸੰਬੋਧਨ ਕਰੂੰਗਾ, ਕਿਉਂਕਿ ਜਿਹੜੇ ਨਕਾਰੇ ਹੋਏ ਵਿਹਲੜ ਤੇ ਜਿਹੜੇ ਆਪਣੇ ਪੰਜਾਬ ਦਾ ਧਿਆਨ ਨਹੀਂ ਰੱਖ ਸਕਦੇ, ਆਪਣੀ ਆਵਾਮ ਦਾ ਧਿਆਨ ਨਹੀਂ ਰੱਖ ਸਕਦੇ, ਉਹ ਬੁੱਤ ਹੀ ਸਾਬਤ ਹੁੰਦੇ ਨੇ, ਮਿੱਟੀ ਦੇ ਬੁੱਤ।
ਹਾਂਜੀ ਸਰ, ਕੀ ਗੱਲ ਹੋਈ ਹੈ ਜੀ?
ਇਹ ਸਰਲੀ ਕਰਿਆਨਾ ਸਟੋਰ ਆ, ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ। ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇਹੜੀ ਤੇ, ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ। ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਵੀ ਮਰੋੜੀਆਂ ਹੋਈਆਂ ਵਾ, ਤੇ ਉਹ ਉਹਨਾਂ ਨੇ ਦੋ ਫਾਇਰ ਕੀਤੇ ਆ। ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ। ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ। ਅਸੀਂ ਮੌਕੇ ਤੇ ਤੁਰੰਤ ਹੀ ਸਾਡਾ PCR ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ। ਜਿਹੜੇ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ, ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ, ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊ।
ਕਾਰਨ ਕੀ ਹੈ ਜੀ ਇਹਦਾ ਜਿਹੜੀ ਗੋਲੀ ਚੱਲੀ ਜਾਂ ਕੋਈ?
ਕਾਰਨ ਇਹ ਆ ਵੀ ਇਹਨਾਂ ਨੂੰ ਡੇਢ ਕੁ ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟੋਰਸ਼ਨ ਕਾਲ ਆਈ ਸੀ। ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ, ਇਹ ਵੀ ਸਟੋਰ ਉਹਨਾਂ ਦਾ ਹੀ ਆ। ਇਹ ਮੇ ਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ, ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ, ਗਾਰਡ ਕਰਕੇ ਉਧਰ ਨੂੰ ਉਹ ਹਿੰਮਤ ਨਹੀਂ ਕਰ ਸਕੇ। ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਆ।
ਸਰ, ਇਸ ਤੋਂ ਪਹਿਲਾਂ ਵੀ ਇੱਕ ਕਾਉਂਸਲਰ ਦੀ ਵੀ ਹੱਤਿਆ ਹੋ ਗਈ ਆ। ਉਸ ਤੋਂ ਪਹਿਲਾਂ ਮਤਲਬ ਜੰਡਿਆਲੇ ਨਹੀਂ ਹੋਈ, ਅੰਮ੍ਰਿਤਸਰ ਹੋਈ ਆ, ਪਰ ਜੰਡਿਆਲੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ।
ਵੇਖੋ ਜੀ, ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤੈਨਾਤ ਆ। ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ, ਇਹਦੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਸਾਡੀ ਜਿਹੜੇ ਵੀ ਪਿੱਛੇ ਇਨਸੀਡੈਂਟ ਹੋਏ ਆ, ਸਾਰੇ ਟਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ। ਸਤਿਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ, ਉਹ ਵੀ ਚਾਰੇ ਦੇ ਚਾਰੇ ਬੰਦੇ ਫੜ ਲਏ ਸੀ। ਈਵਨ then ਜਿਨ੍ਹਾਂ ਨੇ ਇੱਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ, ਉਹ ਵੀ ਬੰਦੇ ਜਿਹੜੇ ਅਸੀਂ ਟਰੇਸ ਕਰਕੇ ਇੱਕ ਫੜ ਲਿਆ ਵਾ। ਤੇ ਸਾਡੇ ਵੱਲੋਂ, ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ। ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤੈਨਾਤ ਆ। PCR within 2 minutes ਇੱਥੇ ਪਹੁੰਚਿਆ ਵਾ। ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ। ਤੇ ਬਾਕੀ ਜਿਹੜੀ ਆ ਇਹਦੀ ਤਫਤੀਸ਼ ਜਿਹੜੀ ਆ ਡੂੰਘਾਈ ਨਾਲ ਕੀਤੀ ਜਾਊਗੀ। ਜੋ ਵੀ ਤੱਥ ਸਾਹਮਣੇ ਆਉਣਗੇ, ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।
ਗੋਲੀ ਲੱਗੀ, ਇਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਹ ਮੇਰੇ ਮੁਲਾਜ਼ਮ ਗਏ ਆ ਨਾਲ, ਹਸਪੀਟਲ ਲੈ ਗਏ। ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ, ਉਹ ਹੁਣ ਡਾਕਟਰ ਹੀ ਦੱਸ ਸਕਦੇ ਆ। ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ।
ਸਰ, ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਕੋਈ ਵੀ ਸਿਕਿਉਰਿਟੀ ਜਿਹੜੀ ਹੈ ਪੁਲਿਸ ਵੱਲੋਂ ਨਹੀਂ ਕੀਤੀ ਗਈ, ਅਸੀਂ ਪ੍ਰਾਈਵੇਟ ਆਪਣਾ ਰੱਖ।
ਪੁਲਿਸ ਦਾ PCR ਵੀ ਇੱਥੇ ਲੱਗਾ ਹੋਇਆ ਵਾ। ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਅਸੀਂ। ਹੋਰ ਇਹ ਤੋਂ ਬਾਅਦ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰੀ ਦਿਹਾੜੀ 'ਚ ਮੈਂ ਚੈਕਿੰਗ ਕਰਦਾ ਵਾਂ ਤੇ ਸਿਕਿਉਰਿਟੀ ਵੱਲੋਂ ਕੋਈ ਢਿੱਲ ਨਹੀਂ। ਜੇ ਸਿਕਿਉਰਿਟੀ ਨਾ ਹੁੰਦੀ, ਫਿਰ ਉਹਨਾਂ ਦੀ ਦੁਕਾਨ, ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ।
ਗੱਲ ਇਹੀ ਆਈ, ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ, ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਾ ਦਾ, ਤੇ ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੀ ਲੱਗੀ ਹੋਈ ਆ ਵਾ, ਤੇ ਹੁਣ ਐਡਮਿਟ ਕਰਵਾਇਆ, ਵੇਖੋ ਕਿੱਥੇ ਕਰਵਾਇਆ।
ਕਿਹਦੇ ਗੋਲੀ ਵੱਜੀ ਹੈ?
ਬੰਦਾ ਉੱਥੇ ਨਿਰਮਾ ਲਾਉਣ ਆਇਆ ਹੋਏ ਸਾਬਣ।
ਕੀ ਕੀ ਨਾਮ ਸੀ ਉਹਨਾਂ ਦਾ?
ਪਤਾ ਨਹੀਂ ਜੀ ਆਪਾਂ ਨੂੰ।
ਨਹੀਂ, ਜਿਹੜੇ ਜਿਹਦੇ ਗੋਲੀ ਵੱਜੀ ਹੈ।
ਪਤਾ ਨਹੀਂ ਤੁਹਾਨੂੰ ਆਖਿਆ ਜੀ, ਉਹ ਪਹਿਲੀ ਵਾਰੀ ਆਇਆ ਹੋਇਆ ਸੀ ਆਪਣੇ।
ਅੱਛਾ, ਉਹਦਾ ਨਾਮ ਦਾ ਨਹੀਂ। ਓਕੇ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਹੈ?
11:50 55 ਮਿੰਟ ਦੀ।
ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਜੀ।
ਕਾਹਤੇ ਆਏ?
ਮੋਟਰਸਾਈਕਲ ਤੇ ਜੀ।
ਹਾਂਜੀ।
ਮੂੰਹ ਬੰਨੇ ਉਹਨਾਂ ਦੇ?
ਮੋਟਰਸਾਈਕਲ ਤੇ, ਹਾਂਜੀ, ਮੂੰਹ ਬੰਨੇ ਹੋਏ ਜੀ।
ਕਿਸ ਸਾਈਡ ਤੋਂ ਆਏ ਤੇ ਕਿਸ ਸਾਈਡ ਦੇ ਗਏ, ਪਤਾ ਕੁਛ?
ਇੱਧਰਲੀ ਸਾਈਡ ਤੋਂ ਆਏ ਤੇ ਇੱਧਰ ਸਿੱਧਾ ਆਪਣਾ ਨਹਿਰ ਵੱਲ ਚਲੇ ਗਏ।
ਨਹਿਰ ਵਾਲੇ ਪਾਸੇ ਗਏ।
ਹਾਂਜੀ।
ਬਿਹਾਰ ਮੇਨ ਜੰਡਿਆਲੇ ਥਾਣੀ ਆਏ ਆ।
ਹਾਂਜੀ, ਮੇਨ ਜੰਡਿਆਲੇ ਤੋਂ।
ਤੇ ਕੀ ਕਾਰਨ ਹੈ ਗੋਲੀ ਚੱਲਦੀ ਹੈ?
ਥਰੈਟ ਦੀਆਂ ਕਾਲਾਂ ਆਉਂਦੀਆਂ ਪਈਆਂ ਸਾਨੂੰ 15-20 ਦਿਨ ਤੋਂ।
ਤੇ ਤੁਸੀਂ ਕੰਪਲੇਂਟ ਕੀਤੀ ਹੈ ਪੁਲਿਸ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਸਾਰੀ।
ਤੇ ਪੁਲਿਸ ਵੱਲੋਂ ਕੀ ਫਿਰ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕਰਦੇ ਪਏ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤੋਂ ਤਿੰਨ ਫਾਇਰ ਹੋਏ ਆ ਜੀ।
ਤੇ ਮੂੰਹ ਬੱਧੇ ਸੀ ਕਿਹਨਾਂ ਨੇ ਆਏ?
ਹਾਂਜੀ, ਮੂੰਹ ਬੱਧੇ ਹੋਏ।
ਸਰਦਾਰ ਸੀ?
ਹਾਂਜੀ।
ਸਰਦਾਰ ਸੀ ਮੁੰਡੇ ਦੇ ਪਤਾ ਕੁਛ ਲੱਗਾ?
ਨਹੀਂ ਜੀ, ਅਜੇ ਕੁਛ ਨਹੀਂ ਪਤਾ ਲੱਗਾ। ਨਾ ਹੀ ਤਾਂ ਸਰਕਾਰ ਇਹ ਵੀ SHO ਸਾਹਿਬ ਨੇ ਇਹ ਵੀ ਕਿਹਾ ਵੀ ਕਿ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ, ਭਾਵੇਂ ਇੱਕ ਹੀ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਚਲੋ ਕੋਈ ਨਹੀਂ ਅਜੇ ਦਿੱਤਾ ਗਿਆ। ਬਾਕੀ PCR ਵਾਲੇ ਆਉਂਦੇ ਸੀ ਉਹ, ਪਰ 5-10 ਮਿੰਟ ਆ ਕੇ ਚਲੇ ਜਾਂਦੇ ਸੀ, ਉਹਨਾਂ ਨਾਲ ਸਾਡਾ ਕੀ ਬਣਦਾ।
ਤੁਹਾਨੂੰ ਕੰਪਲੇਂਟ ਦਿੱਤੇ ਨੂੰ ਕਿੰਨੀ ਦੇਰ ਹੋ ਗਈ ਪੁਲਿਸ ਨੂੰ?
15-20 ਦਿਨ ਹੋ ਗਏ ਆ।
ਤੇ ਤੁਹਾਨੂੰ ਪੁਲਿਸ ਜਿਹੜੀ ਆ ਅਪਲਾਈ ਨਹੀਂ ਕੀਤੀ ਇਹਨਾਂ ਨੇ ਸਿਕਿਉਰਿਟੀ ਅਪਲਾਈ ਨਹੀਂ ਕੀਤੀ ਇਹਨਾਂ ਨੇ?
ਨਹੀਂ, ਸਿਕਿਉਰਿਟੀ ਅਸੀਂ ਆਪਣਾ ਗਾਰਡ ਰੱਖਿਆ ਹੋਇਆ ਇੱਕ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਨਾਲੇ ਇਹਨਾਂ ਦਾ ਸਾਨੂੰ ਇੱਕ ਗਾਰਡ ਦਿੱਤਾ ਜਾਵੇ ਇੱਥੇ, ਸਿਕਿਉਰਿਟੀ ਦਿੱਤੀ ਜਾਵੇ।
ਤੇ ਕਿੰਨੀ ਰੈਨਸਮ ਦੀ ਗੱਲ ਮੰਗੀ ਤੁਹਾਡੇ ਕੋਲੋਂ?
ਹਾਂਜੀ, ਥ੍ਰੈਟ ਉਹਨਾਂ ਨੇ 50 ਲੱਖ ਦੀ ਮੰਗੀ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਸਰ, ਅੱਜ ਜਿਹੜੀ ਇਹ ਸਰਲੀ ਵਾਲੇ ਦੁਕਾਨ ਤੇ ਫਿਰ ਦੁਬਾਰਾ ਗੋਲੀ ਚੱਲੀ ਹੈ, ਕੀ ਕਹਿਣਾ ਚਾਹੋਗੇ ਬਾਰੇ?
ਜੀ ਇਹ ਸਿਰਫ ਅੱਜ ਨਹੀਂ ਚੱਲੀ, ਇਹ ਲਗਾਤਾਰ ਆਏ ਹਫਤੇ ਬਾਅਦ, 10 ਦਿਨਾਂ ਬਾਅਦ ਜੰਡਿਆਲਾਗੁਰੂ ਦੇ ਵਿੱਚ ਕਿਤੇ ਨਾ ਕਿਤੇ ਗੋਲੀ ਜਿਹੜੀ ਆ ਉਹ ਚੱਲ ਰਹੀ ਆ। ਇਸ ਵੇਲੇ ਸਹਿਮ ਦੇ ਮਾਹੌਲ ਦੇ ਵਿੱਚ ਆ ਪੂਰਾ ਜੰਡਿਆਲਾਗੁਰੂ ਸ਼ਹਿਰ। ਔਰ ਬੇਨਤੀ ਆ ਵੀ ਗਰੁੱਪ ਦੇ ਵਿੱਚ ਕਾਫੀ ਇਸ ਚੀਜ਼ ਦੇ ਉੱਤੇ ਚਰਚਾ ਚੱਲੀ ਔਰ ਕਿਹਾ ਗਿਆ ਐਸਐਸਪੀ ਦਿਹਾਤੀ ਜੀ ਨੂੰ ਕਿ ਸਹਿਮ ਦੇ ਵਿੱਚ ਲੋਕ ਨੇ, ਲੋਕਾਂ ਨੂੰ ਆਪਣੀ ਪ੍ਰੋਟੈਕਸ਼ਨ ਵਾਸਤੇ ਜਿਹੜੇ ਯੋਗ ਨੇ ਲੋਕ, ਜਿਹੜੇ ਅਸਲਾ ਵੈਪਨ ਜਿਹੜਾ ਵਾ ਉਹ ਰੱਖ ਸਕਦੇ ਨੇ, ਉਹਨਾਂ ਦੀਆਂ ਫਾਈਲਾਂ ਬਣਾਈਆਂ ਜਾਣ, ਉਹਨਾਂ ਨੂੰ ਮੁਹੱਈਆ ਕਰਾਏ ਜਾਣ। ਘੱਟੋ ਘੱਟ ਲੋਕ ਜਿਹੜੇ ਆ ਉਹ ਆਪਣੀ ਜਾਨ ਮਾਲ ਦੀ ਰਾਖੀ ਤੇ ਕਰ ਸਕਣ। ਇਹੀ ਫਾਈਲਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਔਰ ਇਹੀ ਫਾਈਲਾਂ ਉਸੇ ਐਸਐਸਪੀ ਸਾਹਿਬ ਦੇ ਟੇਬਲ ਤੋਂ 2-2 ਲੱਖ ਰੁਪਈਏ ਦੇ ਵਿੱਚ ਘੁੰਮ ਕੇ ਜਿਹੜੀਆਂ ਵਾ ਉਹ ਨਿਕਲਦੀਆਂ ਨੇ। ਉਦੋਂ ਜਿਹੜੇ ਲਾਇਸੈਂਸ ਆ ਉਹ ਕਿੱਦਾਂ ਪ੍ਰੋਵਾਈਡ ਕੀਤੇ ਜਾਂਦੇ ਆ? ਸੋ ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਕਿ ਜਿਹੜਾ ਅਸਲਾ ਰੱਖਣ ਦੇ ਯੋਗ ਹੈ ਉਹਦੀ ਜਿਹੜੀ ਅਸਲਾ ਲਾਇਸੈਂਸ ਦੀ ਫਾਈਲ ਹੈ ਉਹਨੂੰ ਬਣਾਇਆ ਜਾਵੇ, ਉਹਨੂੰ ਵੈਪਨ ਜਿਹੜਾ ਵਾ ਉਹ ਦਿੱਤਾ ਜਾਵੇ ਤਾਂ ਕਿ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਜਿਹੜੀ ਆ ਉਹ ਰੱਖਿਆ ਕਰ ਸਕੇ।
ਪਰ ਜਿਹੜੀ ਇਹ ਗੋਲੀ ਚੱਲੀ ਹੈ, ਇਹਨਾਂ ਕੋਲ ਜਿਹੜਾ ਅਸਲਾ ਵਾ ਉਹ ਲਾਇਸੈਂਸੀ ਤੇ ਹੈ ਨਹੀਂ, ਇਹ ਤਾਂ ਨੰਬਰ 2 ਦੇ ਅਸਲੇ ਆ।
ਵੇਖੋ ਜੀ, ਬਿਲਕੁਲ ਮੈਂ ਉਸੇ ਗੱਲ ਤੇ ਆਉਣਾ ਵਾਂ ਕਿ ਜਿਹਦੇ ਕੋਲ ਲਾਇਸੈਂਸੀ ਅਸਲਾ ਉਹ ਤੇ ਆਲਰੇਡੀ ਟਰੈਕ ਆ, ਉਸ ਬੰਦੇ ਨੇ ਤੇ ਆਪਣੇ ਲਾਇਸੈਂਸ ਦੇ ਉੱਤੋਂ ਇਹੋ ਜਿਹੀ ਵਾਰਦਾਤ ਕਰਨੀ ਨਹੀਂ ਆ। ਇਹ ਜਿੰਨੇ ਵੀ ਕਾਰਨਾਮੇ ਹੋ ਰਹੇ ਨੇ, ਕਾਰੇ ਹੋ ਰਹੇ ਆ, 2 ਨੰਬਰ ਦੇ ਲਾਇਸੈਂਸ ਔਰ ਅਸਲਾ ਵੀ ਉਹ ਜਿਹੜਾ 6-6 ਲੱਖ ਦਾ ਗਲੌਕ ਦੇ ਪਿਸਟਲ ਜਿਹੜੇ ਉਹ ਵਰਤੇ ਜਾ ਰਹੇ ਆ। ਔਰ ਕਿੱਥੇ ਆ ਸਾਡਾ ਪ੍ਰਸ਼ਾਸਨ, ਕਿੱਥੇ ਆ ਸਾਡੀ ਸਰਕਾਰ? ਬਿਲਕੁਲ ਚੁੱਪ ਧਾਰੀ ਬੈਠੀ ਆ। ਠੀਕ ਆ, ਮੰਨਿਆ ਤੁਹਾਡੇ ਪ੍ਰਾਹੁਣੇ ਆਏ ਨੇ 125 ਦਿੱਲੀ ਤੋਂ, ਉਹ ਵੀ ਲੋਕਾਂ ਦੇ ਨਕਾਰੇ ਹੋਏ, ਉਹਨਾਂ ਦੀ ਖਾਤਰਦਾਰੀ ਦੇ ਵਿੱਚੋਂ ਬਾਹਰ ਨਿਕਲੋ। ਉਹ ਵੀ ਇੱਕ ਵੱਡਾ ਸਵਾਲ ਆ ਕਿ ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆਂ ਦਾ ਖਰਚਾ ਵਾ ਉਹ ਕੇਸ ਖਜ਼ਾਨੇ ਦੇ ਵਿੱਚੋਂ ਹੋ ਰਿਹਾ।
ਦੱਸਿਆ
ਪਿਛਲੇ ਸਮੇਂ 'ਚ ਇੱਕ ਕੌਂਸਲਰ ਦੀ ਵੀ
ਜੀ ਬਿਲਕੁਲ, ਉਹ ਕਾਉਂਸਲਰ ਸੀਗਾ ਸਾਡੇ ਸ਼ਹਿਰ ਦਾ ਔਰ ਬਹੁਤ ਲੋਕਾਂ ਨੇ ਹਮਦਰਦੀ ਜਤਾਈ ਆ। ਬੜਾ ਪੜ੍ਹਿਆ ਲਿਖਿਆ ਸੂਝਵਾਨ ਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਸਾਡਾ ਉਹ ਵੀਰ ਜਿਹੜਾ ਵਾ ਉਹ ਵੀ ਇਸੇ ਕਾਰਨਾਮਿਆਂ ਦਾ ਜਿਹੜਾ ਵਾ ਸ਼ਿਕਾਰ ਹੋ ਗਿਆ ਵਾ।
ਜਿਸ ਦੁਕਾਨਦਾਰ ਤੇ ਗੋਲੀਆਂ ਚੱਲੀਆਂ, ਉਹ ਕਹਿ ਰਿਹਾ ਕਿ ਮੈਨੂੰ ਥਰਡ ਦੀਆਂ ਕਾਲਾਂ ਆ ਰਹੀਆਂ ਸੀ ਔਰ ਮੈਂ ਪੁਲਿਸ ਕੰਪਲੇਂਟ ਕੀਤੀ ਹੈ, ਲੇਕਿਨ ਮੈਨੂੰ ਕੋਈ ਸਿਕਿਉਰਿਟੀ ਨਹੀਂ ਮਿਲੀ।
ਜੀ
ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਵੇਖੋ ਜਿਸ ਕਾਉਂਸਲਰ ਦੀ ਉਦਣ ਹੱਤਿਆ ਕੀਤੀ ਗਈ ਆ, ਉਹਨੇ ਵੀ ਦਰਖਾਸਤ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸੀਗੀ ਔਰ ਉਹਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਮੁਹੱਈਆ ਨਹੀਂ ਕੀਤੀ ਗਈ। ਇਹ ਇਕੱਲੀ ਇਸ ਦੁਕਾਨਦਾਰ ਦੀ ਜਾਂ ਕਾਉਂਸਲਰ ਦੀ ਗੱਲ ਨਹੀਂ ਹੈ, ਜੰਡਿਆਲੇ ਦੇ ਵਿੱਚ ਕੋਈ ਵੀ ਗਸ਼ਤ ਨਾਂ ਦੀ ਜਿਹੜੀ ਚੀਜ਼ ਆ ਉਹ ਨਜ਼ਰ ਨਹੀਂ ਆਉਂਦੀ। ਜਦੋਂ ਇੱਥੇ VIP ਸਾਹਿਬਾਨ ਸਾਡੇ ਆਉਂਦੇ, ਮੰਤਰੀ ਸਾਹਿਬਾਨ ਆਉਂਦੇ ਨੇ, ਸਿਆਸੀ ਪਾਰਟੀਆਂ ਆਉਂਦੀਆਂ ਨੇ, ਉਦੋਂ ਚੱਪੇ ਚੱਪੇ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਜਾਂਦੀ ਆ। ਸੋ ਉਹਨਾਂ ਦੇ ਕੋਲ ਤੇ ਆਲਰੇਡੀ ਜਿਹੜਾ ਵਾ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਸਿਕਿਉਰਿਟੀ ਬਲ ਦੇ ਸੈਨਿਕ ਜਿਹੜੇ ਮੁਲਾਜ਼ਮ ਨੇ ਮੌਜੂਦ ਆ, ਪਰ ਆ ਜਿਹੜੇ ਲੋਕ ਨੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਦੁਕਾਨ ਦੇ ਉੱਤੇ ਮੁਸ਼ੱਕਤ ਕਰਦੇ ਆ, ਇਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਕੌਣ ਕਰੂਗਾ?
ਕੀ
ਗੱਲ ਇੱਥੇ ਵਿਚਾਰਾ ਗਰੀਬ ਆਦਮੀ ਸੌਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ। ਤੇ ਵੇਖੋ, ਗੱਲ ਤੇ ਮਾੜੀ ਆ ਦਿਨ ਦੀ ਵੀ ਕਿ ਕਿਸੇ ਦਾ ਕੁੱਤੇ ਜਿੰਨਾ ਕਦਰ ਨਹੀਂ ਆ। ਤੇ ਵੇਖੋ, ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਆ। ਸਭ ਦਾ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵੀ ਸਾਰਾ ਦਿਨ ਮਿਹਨਤ ਕਰਦੇ ਤੇ ਕਰਿਆਨੇ ਵਾਲੇ ਵੀ। ਤੇ ਕਦੇ ਕਿੰਨੇ ਦਿਨਾਂ ਦਾ ਧਮਕੀ ਧਮਕੀ ਦਾ ਰੌਲਾ ਆਉਣ ਡਿਆ।
ਬੰਦੇ ਦਾ ਬਚਾਅ ਹੋਇਆ ਕਿ ਕਿੱਦਾਂ ਜੀ?
ਬੰਦੇ ਦੇ ਹਸਪਤਾਲ ਲੈ ਕੇ ਗਏ ਆ ਜੀ ਤੇ ਦੋ ਤਿੰਨ ਗੋਲੀਆਂ ਚੱਲ ਕੇ। ਮੈਂ ਇਹ ਤਾਂ ਸਮਝਿਆ ਵੀ ਪਟਾਕੇ ਚਲਾਉਣ ਦੇ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ।
ਕਿੰਨੇ ਜਣੇ ਸੀਗੇ?
ਉਹ ਕੋਈ ਦੋ ਤਿੰਨ ਜਣੇ ਸੀ। ਇੱਧਰ ਨਹਿਰ ਵੱਲ ਨੂੰ ਚਲੇ ਗਏ, ਇੱਧਰ ਸ਼ਹਿਰ ਵੱਲੋਂ ਆਏ ਆ।
ਮੂੰਹ ਲਪੇਟੇ ਕੇ ਕਿੱਦਾਂ?
ਨਹੀਂ, ਪਿੱਛੋਂ ਵੇਖੇ ਆ, ਪਿੱਛੋਂ ਮੋਟਰਸਾਈਕਲ ਤੇ। ਮੋਟਰਸਾਈਕਲ ਦੀ ਨੰਬਰ ਪਲੇਟ ਵੀ ਆਨੀ ਆ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਇਨਸਾਫ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ। ਅੱਠੀ ਦਿਨ ਜੰਡਿਆਲੇ 'ਚ ਬੰਦਾ ਮਾਰ ਦਿੰਦੇ ਆ, 8 ਦਿਨ ਨੂੰ ਇੱਕ ਦਾ ਭੋਗ ਨਹੀਂ ਪੈਂਦਾ, ਦੂਜਾ ਮਾਰ ਦਿੰਦੇ ਆ। ਇਨਸਾਫ ਇਹ ਕਰਦੇ ਵੀ ਇਹ ਲੋਕਾਂ ਦੀ ਭਲਾ ਹੋਣਾ ਚਾਹੀਦਾ ਵਾ।